ਸਵਾਗਤ ਹੈ ਆਪਣੇ YouTube channel ਤੇ। ਅੱਜ ਆਪਾਂ ਦਿਖਾਉਣੇ ਆ ਵੀ ਆਪਾਂ ਮੁਰਗਿਆਂ ਨੂੰ ਕੀ ਕੀ ਖੁਰਾਕ ਪਾਉਣੇ ਆ। ਆਹ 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 ਦੇਖੋ ਜਾਨਵਰ ਆਪਣੇ ਸਾਰੇ, ਕਰੋ ਭਰਾ ਚੈੱਕ। ਆਪਾਂ ਪਾਈਆਂ ਵੀ ਮੁਰਗਿਆਂ ਨੂੰ ਰੋਟੀਆਂ ਜਿਹੜੀਆਂ ਰਾਤ ਵੇਲੇ ਬਚ ਜਾਂਦੀਆਂ ਜਾਂ ਤੜਕੇ, ਉਹਨਾਂ 'ਚ ਦੋ ਚਾਰ ਰੋਟੀਆਂ ਮੁਰਗਿਆਂ ਵਾਸਤੇ ਵੀ ਅੱਡ ਕੱਢ ਲਿਆ ਕਰੋ। ਇਹ ਵਧੀਆ ਖੁਰਾਕ ਆ ਮੁਰਗਿਆਂ ਵਾਸਤੇ। ਹੋਰ ਵੀ ਆਪਾਂ ਕਣਕ, ਚੌਲ ਜਾਂ ਬਾਜਰਾ ਤਾਂ ਪਾ ਸਕਦੇ ਹਾਂ। ਬਾਕੀ ਜਾਨਵਰਾਂ ਦੀ ਕੁਆਲਿਟੀ ਚੈੱਕ ਕਰੋ। ਇੱਕ ਦੇਸੀ ਮੁਰਗਾ, ਬਾਕੀ ਸਾਰੇ ਅਸੀਲ ਮੁਰਗੇ ਆ। ਆਹ ਦੇਸੀ ਮੁਰਗਾ ਚਿੱਟਾ ਹੈਗਾ, ਆਹ ਕਾਲੂ, ਆਹ ਨਵੇਂ ਪੱਠੇ ਕਢਾਏ ਆਪਾਂ। ਜਾਨਵਰ ਦੇਖੋ ਆਪਣੇ ਸਾਰੇ। ਬਾਕੀ ਬਈ ਜੇ ਕੋਈ ਬੰਦਾ ਮੁਰਗੀਆਂ ਦਾ ਕੰਮ ਸ਼ੁਰੂ ਕਰਦਾ ਤਾਂ ਦੋ ਚਾਰ ਮੁਰਗੀਆਂ ਤੋਂ ਕੰਮ ਸ਼ੁਰੂ ਕਰੇ ਅਤੇ ਸੇਵਾ ਵਾਲੀਆਂ ਮੁਰਗੀਆਂ ਜ਼ਰੂਰ ਰੱਖੇ ਭਰਾ ਆਪਣਾ। ਆਪਾਂ ਵੀ ਕੋਈ ਮੁਰਗੀ ਬਾਹਰੋਂ ਨਹੀਂ ਲਈ, ਸਾਰੇ ਘਰ ਦੀਆਂ ਮੁਰਗੀਆਂ, ਸੇਵਾ ਵਾਲੀਆਂ ਮੁਰਗੀਆਂ ਆਪਣੇ ਕੋਲ ਤਿੰਨ ਚਾਰ, ਉਹਨਾਂ ਤੋਂ ਬੱਚੇ ਕਢਾ ਲਈਦੇ ਆ। ਤਾਂ ਕਰਕੇ ਆਪਾਂ ਇਸ ਵਾਰ ਜਾਨਵਰਾਂ ਦੀ ਬਹੁਤ ਜ਼ਿਆਦਾ ਗਰੋਥ ਹੋਈ ਆਪਣੇ ਕੋਲੇ ਅਤੇ ਅਗਲੀ ਵਾਰ ਤੋਂ ਆਪਾਂ ਇਸ ਤੋਂ ਵੀ ਦੁੱਗਣੀ ਕਰਾਂਗੇ। ਵਾਹਿਗੁਰੂ ਸੁੱਖ ਰੱਖੇ। ਬਾਕੀ ਜੇਕਰ ਆਪਣੀ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਆਪਣੀ ਵੀਡੀਓ ਪੂਰੀ ਦੇਖਿਆ ਕਰੋ। ਧੰਨਵਾਦ ਸਾਰੇ ਭਰਾਵਾਂ ਦਾ।